ਮਹਾਰਾਜ ਬਹਿ ਗਏ, ਗੁਰੂ ਨਾਨਕ ਸਾਹਿਬ ਕੀਰਤਨ ਕੀਤਾ, ਆਪਣੇ ਆਪੇ ਚ ਕੀਰਤਨ ਕੀਤਾ। ਤੇ ਭਾਈ ਸਾਹਿਬ ਮਰਦਾਨਾ ਜੀ ਕਹਿੰਦੇ ਮਹਾਰਾਜ ਇੰਨੀ ਰਮਣੀਕ ਥਾਂ। ਹਜ਼ੂਰ ਕਹਿੰਦੇ ਨੇ ਮਹਾਂਪੁਰਖ ਆਵੇਗਾ ਤੇ ਇੱਕ ਦਿਨ ਵਸਦੀ ਹੋਵੇਗੀ। ਇਹਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਚਲੋ ਹੈ, ਗੋਬਿੰਦਵਾਲ ਗੋਬਿੰਦਪੁਰੀ ਸਮ ਜਲਨ ਤੀਰ ਵਿਭਾਸ ਬਣਾਇਓ। ਇੱਥੋਂ ਮਹਾਰਾਜ ਫਤਿਹਾਬਾਦ ਜਾਂਦੇ ਆ। ਫਤਿਹਾਬਾਦ ਤੋਂ ਫਿਰ ਜਿੱਥੇ ਅਸੀਂ ਕਹਿੰਦੇ ਆ ਅੱਠ ਤੀਰਥ, ਜਾਂ ਪਹਿਲਾਂ ਵੈਸੇ ਗੁਰਮੁਖ ਤੇ ਗੁਰਦੁਆਰਾ ਸੀ, ਇੱਥੇ ਪ੍ਰਕਾਸ਼ ਹੁੰਦਾ ਸੀ ਗੁਰੂ ਗ੍ਰੰਥ ਸਾਹਿਬ ਦਾ। ਦੁੱਖ ਨਾਲ ਕਹਿਣਾ ਪੈਂਦਾ, ਸਾਡੇ ਕੋਲ ਇਸ ਚੀਜ਼ ਦੇ ਪ੍ਰੂਫ ਨੇ, ਕਿਉਂਕਿ ਅੱਜ ਤੁਸੀਂ ਕਿਸੇ ਨੂੰ ਕਹਿ ਨਹੀਂ ਸਕਦੇ। ਅੱਠ ਤੀਰਥ ਗੁਰਦੁਆਰਾ ਹੈ। ਜਦੋਂ ਤੁਸੀਂ ਮੰਜੀ ਸਾਹਿਬ ਜਾਂਦੇ ਹੋ, ਇਹਦੇ ਸਾਹਮਣੇ ਜਿਹੜੀ ਮੰਜੀ ਸਾਹਿਬ ਦੀਵਾਨ ਹਾਲ ਵੱਖਰਾ, ਮੰਜੀ ਸਾਹਿਬ ਵੱਖਰੀ ਹੈ। ਜਦੋਂ ਤੁਸੀਂ ਮੱਥਾ ਟੇਕਦੇ ਹੋ, ਸਾਹਮਣੇ ਨਿੱਕਾ ਜਿਹਾ ਗੁੰਬਦ ਬਣਿਆ, ਉਹ ਮੰਜੀ ਸਾਹਿਬ, ਉੱਥੇ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ। ਉੱਥੇ ਗੁਰਦੁਆਰਾ ਮੰਜੀ ਸਾਹਿਬ। ਅਸੀਂ ਉਹ ਕਹਿੰਦੇ ਮੰਜੀ ਸਾਹਿਬ ਦੀਵਾਨ ਹਾਲ ਤਾਂ ਹੀ ਕਹਿੰਦੇ ਆ, ਮੰਜੀ ਸਾਹਿਬ ਬਾਹਰ। ਉੱਥੇ ਬਾਬਾ ਗੁਰੂ ਨਾਨਕ ਸਾਹਿਬ ਜਾਂਦੇ ਆ, ਇੱਥੇ ਕੀਰਤਨ ਕਰਦੇ ਆ, ਤੇ ਇਹ ਇਸ ਸਥਾਨ ਤੇ ਬਾਰਾਂ ਮਹੀਨੇ ਜਲ ਖਲੋਤਾ ਰਹਿੰਦਾ ਸੀ, ਜਿਹੜੀ ਇਹ ਜਗ੍ਹਾ ਹੈ। ਸਤਿਗੁਰੂ ਕੀਰਤਨ ਕਰਦੇ ਆ ਤੇ ਇੱਥੇ ਜਿਹੜਾ ਸੀ ਸੁਲਤਾਨਵਿੰਡ ਨੇੜੇ, ਇਸ ਪਿੰਡ ਦਾ ਇੱਕ ਜ਼ਿਮੀਂਦਾਰ ਸੀ, ਉਹਦਾ ਹਿਸਟਰੀ 'ਚ ਨਾਮ ਲਿਖਿਆ ਤਾਰਾ। ਉਹ ਆਉਂਦਾ, ਉਹਦੇ ਬੱਚੇ ਦਾ ਧੀਮਾਨ ਸੀ, ਧੀਮਾਨ ਪਹਿਲਾਂ ਕਰਦੇ ਸਨ ਨਿਆਣਿਆਂ ਦਾ। ਉਹਨੇ ਆ ਕੇ ਮਹਾਰਾਜ ਜੀ ਨੂੰ ਇੱਥੇ ਕੀਰਤਨ ਸੁਣਿਆ, ਆਪਣੇ ਘਰੋਂ ਪ੍ਰਸ਼ਾਦ ਪਾਣੀ ਦੀ ਰਸਦ ਲੈ ਕੇ ਆਇਆ। ਕੀਰਤਨ ਸੁਣ ਕੇ ਇੰਨਾ ਟਿਕ ਗਿਆ, ਉਹਨੇ ਕਿਹਾ ਮਹਾਰਾਜ ਸੰਤ ਜੀ ਕੋਈ ਦਿਨ ਰੁਕੋ ਖਾਂ ਇੱਥੇ। ਇਤਿਹਾਸ ਕਹਿੰਦਾ ਮਹਾਰਾਜ ਕਹਿੰਦੇ ਆ ਸਦਾ ਲਈ ਰੁਕਾਂਗੇ, ਇੱਥੇ ਭੋਗ ਤੇ ਮੋਖ ਦਾ ਪ੍ਰਵਾਹ ਚੱਲੇਗਾ, ਕਿਉਂਕਿ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਨ ਥਾਪਨ ਸੋ। ਕੀ ਅੱਜ ਮਿਲਦਾ ਨਹੀਂ? ਭੋਗ ਦਾ ਅਰਥ ਹੈ ਸਰੀਰ ਦੀ ਤ੍ਰਿਪਤੀ ਲਈ ਤੁਸੀਂ ਚੌਵੀ ਘੰਟੇ ਚਲੇ ਜਾਓ, ਲੰਗਰ ਦਾ ਬੂਹਾ ਕਦੀ ਬੰਦ ਨਹੀਂ ਹੁੰਦਾ। ਤੁਸੀਂ ਹਰਮੰਦਰ ਸਾਹਿਬ ਵੀ ਚਲੇ ਜਾਓ ਤੇ ਯਾਦ ਰੱਖੋ, ਸੇਵਾ ਤੋਂ ਬਿਨਾਂ ਕਦੀ ਵੀ ਕਿਸੇ ਵਾਸਤੇ ਕਿਵਾੜ ਨਹੀਂ ਬੰਦ ਹੁੰਦਾ। ਉੱਥੇ ਭੋਗ ਤੇ ਮੋਖ ਦਾ ਪ੍ਰਵਾਹ ਚੱਲਦਾ। ਹਰਮੰਦਰ ਸਾਹਿਬ ਉਹਨਾਂ ਕਿਹਾ ਵੀ ਉਹ ਛਪੜੀ ਸ਼ਬਦ ਵਰਤਦੇ ਸਨ ਵੀ ਉੱਥੇ ਨਹਾਉਂਦੇ ਨੇ, ਇੱਥੇ ਉਹਨਾਂ ਨੂੰ ਤਾਕਤ ਮਿਲਦੀ। ਮੈਂ ਹੈਰਾਨ ਹਾਂ, ਤੁਸੀਂ ਪੰਥ ਪ੍ਰਕਾਸ਼ ਪੜੋ, ਸੁੱਖਾ ਸਿੰਘ ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ, ਇਸ ਦੁਪਹਿਰੇ ਜਦੋਂ ਸੁੱਤੇ ਹੋਣਾ ਗਰਮੀ 'ਚ, ਪਹਿਰੇ ਵਾਲਿਆਂ ਨੇ ਘੋੜੇ ਸਮੇਤ ਵਿੱਚ ਛਾਲ ਮਰਵਾ ਕੇ ਇਸ਼ਨਾਨ ਕਰਕੇ ਨਿਕਲ ਜਾਂਦੇ ਸਨ। ਇਹਦਾ ਮਤਲਬ ਕਿਹੜੀ ਤਾਕਤ ਸੀ ਸਾਡੇ ਪੂਰਵਜਾਂ ਨੇ। ਇਹੀ ਕਾਰਨ ਕਿ ਸਾਡੀ ਅਰਦਾਸ ਵਿੱਚ ਲਿਖਿਆ ਗਿਆ, ਮਹਾਰਾਜ ਦਾ ਆਗਮਨ ਨਨਕਾਣਾ ਸਾਹਿਬ ਹੈ, ਪਰ ਲਿਖਿਆ ਗਿਆ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ। ਉਹਨਾਂ ਨੇ ਕੀ ਕੀਤਾ? ਹਰਮੰਦਰ ਸਾਹਿਬ ਢਾਹਿਆ।
ਸਰੋਵਰ ਨੂੰ ਪੂਰ ਦਿੱਤਾ ਗਿਆ। ਜਦੋਂ ਸਰੋਵਰ ਪੂਰਿਆ, ਇੱਥੋਂ ਫਿਰ ਇੱਕ ਨਿਹੰਗ ਸਿੰਘ ਗਿਆ ਦਮਦਮਾ ਸਾਹਿਬ। ਉਹਨੇ ਜਾ ਕੇ ਬਾਬਾ ਦੀਪ ਸਿੰਘ ਜੀ ਨੂੰ ਦੱਸਿਆ, ਕਿਉਂਕਿ ਅੱਜ ਕੱਲ੍ਹ ਦੇ ਤੇ ਸਾਧਨ ਨਹੀਂ ਸਨ ਸੂਚਨਾਵਾਂ ਪਹੁੰਚਣ ਦੇ। ਉਹਨੇ ਦੱਸਿਆ ਜੀ ਹਰਮੰਦਰ ਸਾਹਿਬ ਦਾ ਸਰੋਵਰ ਭਰ ਦਿੱਤਾ ਗਿਆ ਹੈ ਕੂੜੇ ਨਾਲ, ਮਰੇ ਪਸ਼ੂਆਂ ਦੇ ਪਿੰਜਰ ਨਾਲ। ਕਦੀ ਸਿੱਖ ਇਕੱਲਾ ਨਹੀਂ ਹੁੰਦਾ। ਉਸ ਵਕਤ ਫਿਰ ਪਚੱਤਰ ਸਾਲ ਦੇ ਬਜ਼ੁਰਗ ਨੇ ਆਪਣੇ ਅਠਾਰਾਂ ਸੇਰ ਦੇ ਖੰਡੇ ਨੂੰ ਹੱਥ ਪਾਇਆ। ਕੈਸੀ ਅਲੌਕਿਕ ਗੱਲ ਕਿ ਜਦੋਂ ਭਰ ਜਵਾਨੀ ਸੀ ਉਦੋਂ ਪੰਜੀ ਸਾਲ ਉਹ ਬਾਣੀ ਲਿਖੀ ਗਿਆ, ਕਲਮ ਚਲਾਈ ਗਿਆ। ਜਿਸ ਉਮਰ 'ਚ ਲੋਕ ਰਿਟਾਇਰ ਹੋ ਕੇ ਕਲਮਾਂ ਚਲਾਉਂਦੇ ਆ, ਉਸ ਉਮਰ ਵਿੱਚ ਉਹ ਖੰਡਾ ਚੁੱਕਦਾ ਪਿਆ। ਅਠਾਰਾਂ ਸਾਲ ਦਾ, ਅਠਾਰਾਂ ਸੇਰ ਦਾ ਖੰਡਾ ਉਹਨਾਂ ਪਕੜਿਆ ਤੇ ਅਰਦਾਸ ਕੀ ਕੀਤੀ। ਐਤਕੀ ਜਦੋਂ ਅਸੀਂ ਲਾਹੌਰ ਗਏ ਬਾਬਾ ਭਾਈ ਤਾਰੂ ਸਿੰਘ ਜੀ ਦੀ ਅਸਥਾਨ ਤੇ, ਤੇ ਮੈਂ ਉੱਥੇ ਵੀ ਕਿਹਾ ਸੀ ਪਰਮਜੀਤ ਨੂੰ, ਮੈਂ ਕਿਹਾ ਵੈਸੇ ਤਾਂ ਬੜੇ ਨੇ, ਦੋ ਸਿੱਖ ਸਿੱਖ ਹਿਸਟਰੀ ਚ ਨੇ ਜਿਨ ਮੇਰੇ ਜ਼ਿਹਨ ਚ ਨੇ ਜਿਹੜੇ, ਬਾਕੀ ਹੋਰ ਵੀ ਹਨ, ਜਿਨ੍ਹਾਂ ਨੇ ਅਰਦਾਸ ਇੰਨੀ ਅਨੋਖੀ ਕੀਤੀ ਕਿ ਓਨੀ ਦੇਰ ਤੱਕ ਮਰਨਾ ਨਹੀਂ ਜਿੰਨੀ ਦੇਰ ਤੱਕ ਸਾਡਾ ਪਰਨ ਨਹੀਂ ਪੂਰਾ ਹੁੰਦਾ। ਇਹਦਾ ਮਤਲਬ ਮੌਤ ਨੂੰ ਚੈਲੰਜ ਹੈ, ਨਹੀਂ ਮਰਨਾ ਸੀ ਓਨੀ ਦੇਰ। ਬਾਬਾ ਦੀਪ ਸਿੰਘ ਕਹਿੰਦਾ ਮੈਂ ਓਨੀ ਦੇਰ ਤੱਕ ਪ੍ਰਾਣ ਨਹੀਂ ਤਿਆਗਣੇ ਜਿੰਨੀ ਦੇਰ ਤੱਕ ਗੁਰੂ ਰਾਮਦਾਸ ਦੇ ਘਰ 'ਚ ਨਹੀਂ ਪਹੁੰਚਦਾ। ਭਾਈ ਤਾਰੂ ਸਿੰਘ ਕਹਿੰਦਾ ਮੈਂ ਓਨੀ ਦੇਰ ਤੱਕ ਮਰਨਾ ਨਹੀਂ ਜਿੰਨੀ ਦੇਰ ਤੱਕ ਜ਼ਕਰੀਏ ਨੂੰ ਅੱਗੇ ਨਹੀਂ ਲਾ ਜਾਂਦਾ। ਜ਼ਕਰੀਆ ਪਹਿਲਾਂ ਮਰਦਾ, ਭਾਈ ਤਾਰੂ ਸਿੰਘ ਜੀ ਬਾਅਦ ਜਾਂਦੇ ਆ। ਪਰਨ ਕੈਸਾ ਅਨੋਖਾ ਹੈ। ਪਰ ਉਹਨਾਂ ਨੇ ਇੱਥੇ ਫਿਰ ਅਰਦਾਸ ਕੀਤੀ, ਧੰਨ ਗੁਰੂ ਰਾਮਦਾਸ ਤੂੰ ਕਿਰਪਾ ਕਰੀ, ਮੇਰੇ ਤੇ ਮਿਹਰ ਕਰੀ, ਮੈਂ ਆਪਣਾ ਸੀਸ ਤੇਰੇ ਚਰਨਾਂ ਵਿੱਚ ਲੈ ਕੇ ਆ ਰਿਹਾ। ਇਸ ਕਰਕੇ ਮੈਂ ਕਹਿੰਦਾ ਕਦੀ ਵੀ ਸਿੱਖ ਜਮਾਤ ਨੂੰ ਮਤ ਛੇੜੋ ਕੋਈ ਵੀ, ਇਹ ਮਰਦੇ ਮਰਦੇ ਵੀ ਫਿਰ ਉੱਠ ਪੈਂਦੇ ਆ। ਮੈਂ ਸੱਚੀ ਕਹਿਣਾ, ਇਹਨਾਂ ਨੂੰ ਪੂਰਨ ਸਿੰਘ ਕਹਿੰਦਾ ਅਲਬੇਲੇ ਜੇ, ਇਹ ਹੱਸਦੇ ਨੇ, ਖੇਡਦੇ ਨੇ, ਪਿਆਰ ਕਰੋਗੇ ਤੇ ਸਿਰ ਵੀ ਦੇ ਦੇਣਗੇ, ਜੇ ਮੱਥਾ ਲਾਓਗੇ ਤੇ ਸਿਰ ਲਾਹ ਵੀ ਲੈਂਦੇ ਆ। ਮੈਂ ਜਜ਼ਬਾਤ ਕੇਵਲ ਨਹੀਂ ਹੈ, ਕਿਉਂਕਿ ਕਦੀ ਸਿੱਖ ਧੱਕਾ ਨਹੀਂ ਕਰਦਾ, ਤੇ ਜਿਹੜਾ ਧੱਕਾ ਕਰਦਾ ਉਹ ਸਿੱਖ ਨਹੀਂ ਹੋ ਸਕਦਾ, ਉਹ ਭੇਖੀ ਹੈ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਤੇ ਹੁਣ ਅਰਦਾਸ ਇਹਦੇ ਵਿੱਚ ਵੀ ਉਹ ਬਾਣੀ ਲਿਖਦੇ ਆ। ਜਦੋਂ ਆਪਾਂ ਅਰਦਾਸ ਕਰਾਂਗੇ ਕਹਿੰਦੇ ਵੀ ਬਾਬਾ ਜੀ ਦੀ ਅਰਦਾਸ, ਬਾਬਾ ਜੀ ਨੇ ਅਰਦਾਸ ਪੂਰੀ ਕਰ ਦਿੱਤੀ। ਨਹੀਂ, ਉਹ ਬਾਣੀ ਲਿਖਣ ਵਾਲਾ ਮਹਾਂਪੁਰਖ ਬ੍ਰਹਮ ਗਿਆਨੀ ਨੂੰ ਪਤਾ ਹੈ ਕਿ ਦੋ ਕਰ ਜੋੜ ਕਰੂੰ ਅਰਦਾਸ, ਤੁਧ ਭਾਣੈ ਤਾਣੈ ਰਾਸ। ਅਰਦਾਸ ਮੈਂ ਕਰ ਦਿੱਤੀ ਹੈ, ਤੈਨੂੰ ਭਾ ਗਿਆ, ਮੇਰੀ ਅਰਦਾਸ ਨੂੰ ਭਾਗ ਲਾ ਦੇ। ਬਾਬਾ ਦੀਪ ਸਿੰਘ ਤੁਰਦੇ ਆ, ਪੰਜ ਸੱਤ ਗਿਣਤੀ ਦੇ ਸਿੰਘ ਜੀ, ਮਾਲਵਾ ਨਾਲ ਹੋ ਤੁਰਦਾ ਹੈ।
गर्मी की पकड़ है आई, डर्मिकूल ने है राहत दिलाई।
ਹਜ਼ਾਰਾਂ ਦੇ ਪੰਜ ਹਜ਼ਾਰ ਦੇ ਕਰੀਬ ਸਿੱਖ ਤਰਨਤਾਰਨ ਸਾਹਿਬ ਤੱਕ ਆਉਂਦਿਆਂ ਹੋ ਜਾਂਦੇ। ਇੱਥੇ ਫਿਰ ਦੁਬਾਰਾ ਅਰਦਾਸ ਕੀਤੀ ਜਾਂਦੀ ਹੈ, ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, ਅੱਜ ਗੁਰੂ ਰਾਮਦਾਸ ਦੇ ਦਰਬਾਰ ਦੀ ਬੇਅਦਬੀ ਹੋਈ, ਪੂਰ ਦਿੱਤਾ ਸਰੋਵਰ, ਸਾਨੂੰ ਤਾਕਤ ਬਖਸ਼। ਇੱਥੇ ਫਿਰ ਬਾਬਾ ਜੀ ਜਿਹੜੀ ਅਰਦਾਸ ਕਰਦੇ ਆ, ਮੈਂ ਇੱਕ ਵਾਰੀ ਸੁਣਾਇਆ ਵੀ ਸੀ, ਇੱਕ ਪੰਜਾਬੀ ਦਾ ਸ਼ਾਇਰ ਕਹਿੰਦਾ, ਬਾਬਾ ਦੀਪ ਸਿੰਘ ਕਹਿੰਦੇ ਆ, ਭਾਜੜਾਂ ਪਾਵਾਂਗਾ ਸਿੱਖੀ ਦੇ ਵੈਰੀਆਂ ਨੂੰ ਮੈਂ, ਸਿੱਖੀ ਸਿਦਕ ਨੂੰ ਦਾਗ ਨਾ ਲਾਂਗਾ ਮੈਂ, ਕੜਾਹ ਪ੍ਰਸ਼ਾਦ ਗੁਰੂ ਘਰ ਚੜਾਉਣ ਲੋਕੀ, ਐ ਪਰ ਸੀਸ ਪ੍ਰਸ਼ਾਦ ਚੜਾਂਗਾ ਮੈਂ। ਹੇ ਸੱਚੇ ਪਾਤਸ਼ਾਹ, ਮੈਂ ਆ ਰਿਹਾ। ਫਿਰ ਜਦੋਂ ਸ਼ਹੀਦਾਂ ਤੋਂ ਤਰਨ ਤਾਰਨ ਸਾਹਿਬ ਜਾਓ, ਦੋਵਾਂ ਪਾਸਿਆਂ ਨੂੰ ਅਦਬ ਨਾਲ ਦੇਖੋ, ਇਹ ਸਾਰਾ ਰਸਤਾ ਸ਼ਹੀਦਾਂ ਦੇ ਖੂਨ ਨਾਲ ਭਿੱਜਾ ਹੋਇਆ ਹੈ। ਤੁਸੀਂ ਪਿੰਡਾਂ ਦੇਖੋ ਕਿੰਨੀਆਂ ਸ਼ਹੀਦਾਂ ਦੀਆਂ ਯਾਦਗਾਰਾਂ ਨੇ। ਜਿੱਥੇ ਫਿਰ ਅੱਗੇ ਬਾਬਾ ਜੀ ਆਉਂਦੇ ਆ, ਇੱਥੇ ਆ ਕੇ ਸੰਗਰਾਣੇ ਲਕੀਰ ਖਿੱਚਦੇ ਆ। ਪਝੱਤਰ ਸਾਲ ਦਾ ਬਜ਼ੁਰਗ ਜੀ ਖੰਡੇ ਅਠਾਰਾਂ ਸੇਰ ਦੇ ਖੰਡੇ ਨਾਲ ਲਕੀਰ ਖਿੱਚਦਾ, ਕਹਿੰਦਾ ਵੇ ਜਿਸ ਬੰਦੇ ਨੇ ਕੱਚੇ ਪਿੱਲੇ ਨੇ ਦੌੜਨਾ ਹੈ ਉਹ ਅਜੇ ਵੀ ਜਾ ਸਕਦੇ ਹੋ, ਤੁਹਾਨੂੰ ਕੋਈ ਨਹੀਂ, ਤੁਸੀਂ ਜਾ ਸਕਦੇ ਹੋ, ਪਰ ਮੇਰੇ ਪਿੱਛੇ ਆਇਓ ਜਿਹਨੇ ਸ਼ਹਾਦਤ ਦਾ ਜਾਮ ਪੀਣਾ। ਕਿਸੇ ਵੀ ਸਿੱਖ ਨੇ ਇਨਕਾਰ ਨਹੀਂ ਕੀਤਾ, ਸਾਰੇ ਲਕੀਰ ਟੱਪ ਗਏ। ਅੱਗੋਂ ਫਿਰ ਜਹਾਨ ਖਾਂ ਤੁਰਿਆ ਹੁੰਦਾ ਹੈ। ਇੱਥੇ ਜਿੱਥੇ ਗੁਰਦੁਆਰਾ ਟਾਹਲਾ ਸਾਹਿਬ ਹੈ, ਇੱਥੇ ਫਿਰ ਲੜਾਈ ਜਦੋਂ ਸ਼ੁਰੂ ਹੁੰਦੀ ਹੈ, ਮੈਂ ਕਹਿੰਦਾ ਵੀ ਸਿੱਖ ਜਾਨਾਂ ਹੂਲ ਕੇ ਲੜੇ ਆ। ਭਾਈ ਸਾਹਿਬ ਭਾਈ ਰਣਧੀਰ ਸਿੰਘ ਉਹਨਾਂ ਦੀ ਕਿਤਾਬ ਹੈ ਗੁਰਮਤਿ ਨਾਮ ਅਭਿਆਸ ਕਮਾਈ, ਉਹਦੇ ਉਹਦੇ ਵਿੱਚ ਉਹਨਾਂ ਨੇ ਲਿਖਿਆ ਭੂਮਿਕਾ ਚ, ਕਹਿੰਦੇ ਨੇ ਬਾਬਾ ਜੀ ਦੇ ਸਰੀਰ ਚੋਂ ਇਸ ਤਰ੍ਹਾਂ ਨਾਮ ਦੀ ਤਰੰਗ ਉੱਠਦੀ ਸੀ, ਉਹਦਾ ਖੰਡਾ ਜਿਹਦੇ ਸਿਰ ਤੇ ਪੈਂਦਾ ਸੀ ਉਹਦੇ ਤੇ ਵੀ ਅਸਰ ਹੋ ਜਾਂਦਾ ਸੀ। ਇਹ ਇਹ ਕੋਈ ਆਮ ਬੰਦੇ ਨਹੀਂ, ਇਹ ਰੋਮ ਰੋਮ ਬੰਦਗੀ ਕਰਨ ਵਾਲੀਆਂ ਰੂਹਾਂ। ਇੱਥੇ ਫਿਰ ਜਦੋਂ ਆਪਸ ਚ ਹੁੰਦੀ ਹੈ ਟੱਕਰ, ਮੈਂ ਕਿਸੇ ਨੇ ਯਕੂਬ ਖਾਂ ਲਿਖਿਆ, ਕਿਸੇ ਨੇ ਅਯੂਬ ਲਿਖਿਆ। ਮੁੱਕਦੀ ਗੱਲ ਕੀ, ਬਾਬਾ ਜੀ ਉੱਥੋਂ ਅਰਦਾਸ ਕਰਕੇ ਚੱਲਦੇ ਆ ਕਿ ਸੀਸ ਸੁਦਾ ਸਰਹੇਤ ਕਰ ਗਿਆਨੀ ਗਿਆਨ ਸਿੰਘ ਦੇਵਾਂਗੇ ਹਮ ਜਾਏ, ਕਰ ਅਰਦਾਸਾ ਤੁਰ ਪੈ ਸਿੰਘ ਜੀ ਫਤਿਹ ਗਜਾਏ। ਫਤਿਹ ਗਜਾ ਕੇ ਤੁਰ ਪਏ। ਜਦੋਂ ਇੱਥੇ ਮੁਕਾਬਲਾ ਹੁੰਦਾ, ਮੈਂ ਇੱਥੇ ਆਪ ਨੂੰ ਬੇਨਤੀ ਕਰਨਾ, ਜਿਹੜੇ ਪੁੱਛਣ ਸਿਮਰਨ ਦੀ ਕੀ ਤਾਕਤ, ਨਾਮ ਦੀ ਕੀ ਤਾਕਤ, ਜਿੱਥੇ ਅਸੀਂ ਬੈਠੇ ਹਾਂ ਹਿਸਟੋਰੀਕਲ ਥਾਂ ਤੇ ਨਹੀਂ ਨਾ, ਤੁਸੀਂ ਯਾਦਗਾਰ ਬਣਾਈ। ਬਾਹਰਲੇ ਮੁਲਕਾਂ 'ਚ ਮੈਂ ਜਾਣਾ, ਉੱਥੇ ਯਾਦਗਾਰ ਆ। ਉਸ ਦੀ ਕਮਾਈ ਕਿੰਨੀ ਕੁ ਵੱਡੀ ਹੈ ਗੁਰਸਿੱਖ ਦੀ। ਇੱਥੇ ਜਦੋਂ ਮੁਕਾਬਲਾ ਹੁੰਦਾ, ਜਿਹੜਾ ਸਾਹਮਣੇ ਹੁੰਦਾ, ਮੈਂ ਕਈ ਵਾਰੀ ਕਹਿਣਾ ਆਖਰ ਅਸੀਂ ਅਜੇ ਉਹਦਾ ਜ਼ਿਕਰ ਕਰਾਂਗੇ ਤੇ ਉਹ ਕਿੱਡਾ ਤਾਕਤਵਰ ਹੈ ਜਿਹੜਾ ਬਾਬਾ ਜੀ ਨੂੰ ਵੰਗਾਰਦਾ ਪਿਆ। ਇਹ ਸ਼ਬਦ ਕਹਿੰਦਾ ਤੂੰ ਮੇਰੇ ਸਾਹਮਣੇ ਆ।
ਉਹ ਜਵਾਨ ਹੈ ਪੈਂਤੀ ਛੱਤੀ ਸਾਲ ਦਾ ਪਠਾਨ ਤੇ ਦੂਜੇ ਪਾਸੇ ਪਝੱਤਰ ਸਾਲ ਦਾ ਬਜ਼ੁਰਗ, ਚਿਹਰਾ ਦਗ ਦਗ ਕਰਦਾ ਮਹਾਂਪੁਰਖ ਦਾ। ਇੱਥੇ ਗਿਆਨੀ ਗਿਆਨ ਸਿੰਘ ਲਿਖਦਾ, ਬਾਬਾ ਨੋਧ ਸਿੰਘ ਪਹਿਲਾਂ ਸ਼ਹੀਦ ਹੋ ਜਾਂਦੇ। ਇੱਥੇ ਉਹ ਫਿਰ ਕਹਿੰਦਾ ਵੀ ਦੋਨਾਂ ਨੇ ਇਕੱਠੇ ਵਾਰ ਕੀਤੇ ਆ। ਉਹ ਕਹਿੰਦਾ ਚਲੀ ਤੇਗ ਅਤ ਬੇਗ ਸਿਉ ਦੂ ਕੇਰ ਬਲਧਾਰ, ਚਲੀ ਤੇਗ ਅਤ ਬੇਗ ਸਿਉ ਦੂ ਕੇਰ ਬਲਧਾਰ, ਸੀਸ ਦੋਹਾਂ ਕੇ ਉਤਰ ਗਏ ਪਰੇ ਪਰਸ ਇਕਸਾਰ। ਗਿਆਨੀ ਗਿਆਨ ਸਿੰਘ ਕਹਿੰਦਾ ਦੋਨਾਂ ਦਾ ਇਕੱਠਾ ਵਾਰ ਹੋਇਆ। ਬਾਬਾ ਜੀ ਨੇ ਉਹਦਾ ਸਿਰ ਲਾਹ ਦਿੱਤਾ, ਉਹਨੇ ਬਾਬਾ ਜੀ ਦਾ ਲਾਤਾ, ਜ਼ਮੀਨ ਤੇ ਸਿਰ ਡਿੱਗਿਆ। ਮੈਨੂੰ ਪਤਾ ਹੈ ਸਾਡੇ ਡਾਕਟਰ ਤੇ ਤੇਜਾ ਸਿੰਘ ਹੋਣੀ, ਪ੍ਰੋਫੈਸਰ ਮਦਨਜੀਤ ਕੌਰ, ਇੱਕ ਦੋ ਹੋਰ ਇਹਨਾਂ ਨੇ ਸ਼ੁਰੂਆਤ ਕੀਤੀ ਸੀ। ਚਲੋ ਚੰਗੇ ਨੇ ਜੀ, ਇੱਕ ਡੂੰਘਾ ਫੱਟ ਲੱਗਾ ਤੇ ਬਾਬਾ ਜੀ ਸਿਰ ਦਾ ਸਹਾਰਾ ਦੇ ਕੇ ਅੱਗੇ ਚਲੇ ਗਏ, ਸਿਰ ਲੱਥਾ ਨਹੀਂ। ਉਹ ਡਰਦੇ ਆ ਥੋੜੇ ਜਿਹੇ ਵੀ ਇਹ ਤੇ ਕਰਾਮਾਤ ਬਣ ਜਾਣੀ, ਇਹ ਮੌਜਾ ਬਣ ਜਾਣਾ। ਚੇਤੇ ਰੱਖਿਓ, ਇਹ ਆਮ ਬੰਦਾ ਨਹੀਂ, ਇਹ ਉਹ ਵੇ ਜਿਹਦੇ ਸਿਰ ਤੇ ਗੁਰੂ ਗੋਬਿੰਦ ਸਿੰਘ ਨੇ ਹੱਥ ਰੱਖਿਆ ਹੈ। ਤੁਸੀਂ ਆਪਣੀਆਂ ਗਿਣਤੀਆਂ ਮਿੰਤੀਆਂ ਨਾਲ, ਜੇ ਮੈਂ ਨੂੰਹ ਨਹੀਂ ਕਟਾ ਸਕਦਾ ਤੇ ਮੈਂ ਇਹ ਕਹਿ ਦਿਆਂਗਾ ਬਾਬਾ ਭਾਈ ਤਾਰੂ ਸਿੰਘ ਦਾ ਸਿਰ ਨਹੀਂ ਲੱਥਾ। ਜੇ ਹੁਣ ਤੁਸੀਂ ਕਹੋ ਜੀ ਤੂੰ ਸਿੱਧ ਕਰਕੇ ਦੱਸ, ਇਹ ਦਾਤ ਕਿਸੇ ਭਾਗਾਂ ਵਾਲੇ ਦੇ ਹੱਥ ਚ ਆਉਂਦੀ ਹੈ, ਰੂਹਾਨੀਅਤ ਹਰ ਬੰਦਾ ਸਿੱਧ ਨਹੀਂ ਕਰ ਸਕਦਾ। ਬਾਬਾ ਦੀਪ ਸਿੰਘ ਉਹਨਾਂ ਦਾ ਸਿਰ ਡਿੱਗਾ, ਪਰ ਇੱਥੇ ਮੈਂ ਇੱਕ ਬੇਨਤੀ ਕਹਿਣਾ, ਉਹਨਾਂ ਸਿਮਰਨ ਕੀ ਹੈ, ਜਿਸ ਪਠਾਨ ਨੇ ਮੁਕਾਬਲਾ ਕੀਤਾ ਦਲੇਰ ਬੜਾ, ਉਹਨੇ ਵੰਗਾਰਿਆ, ਆਵਾਜ਼ ਮਾਰੀ, ਉਹਦੇ ਚ ਤਾਕਤ ਹੈ ਫਿਜ਼ੀਕਲ, ਉਹ ਸਿਰ ਉਤਰਵਾ ਵੀ ਸਕਦਾ ਹੈ ਤੇ ਬਾਬਾ ਜੀ ਦਾ ਸਿਰ ਉਹਨੇ ਉਤਾਰ ਵੀ ਦਿੱਤਾ। ਉਹਦੀ ਤਾਕਤ ਸਿਰਫ ਸਿਰ ਉਤਰਨ ਨਾਲ ਖਤਮ ਹੋ ਗਈ। ਇਹ ਉਹ ਮਹਾਂਪੁਰਖ ਹੈ ਜਿਹੜਾ ਉਤਰੇ ਹੋਏ ਨੂੰ ਤਲੀ ਦੇ ਉੱਤੇ ਰੱਖ ਲੈਂਦਾ ਹੈ, ਇਹ ਪਠਾਨ ਕੋਲ ਨਹੀਂ। ਸਿਰ ਤਲੀ ਤੇ ਰੱਖ ਦੇ ਇਸ ਯੋਧੇ ਨੇ ਅਠਾਰਾਂ ਸੇਰ ਦਾ ਖੰਡਾ ਵਾਂਦੇ ਇਹ ਉੱਥੇ ਪਹੁੰਚ ਗਏ ਜਿੱਥੇ ਤੁਸੀਂ ਸ਼ਹੀਦਗੰਜ ਜਾ ਕੇ ਦਰਬਾਰ ਸਾਹਿਬ ਮੱਥਾ ਟੇਕਦੇ ਹੋ। ਚਲੋ ਉੱਥੇ ਸਾਰੇ ਕਹਿੰਦੇ ਆ ਸਿਰ ਰੱਖ ਕੇ ਉੱਥੇ ਸ਼ਹਾਦਤ ਦਾ ਜਾਮ ਪੀਤਾ ਬਾਬਾ ਦੀਪ ਸਿੰਘ ਜੀ ਨੇ। ਮੈਂ ਆਪ ਨੂੰ ਬੇਨਤੀ ਕਰਾਂ ਕਿ ਉਹਨਾਂ ਦੀ ਸ਼ਹਾਦਤ ਅੱਜ ਵੀ ਅਸੀਂ ਜਦੋਂ ਲੰਘਨੇ ਆ, ਮੈਂ ਕਈ ਵਾਰੀ ਕਹਿਣਾ ਆ ਤਿੰਨ ਚਾਰ ਜਿਹੜੀਆਂ ਥਾਵਾਂ ਇਸ ਸਾਰੀ ਪਰ ਹਰਮੰਦਰ ਸਾਹਿਬ ਦੀ ਕੋਈ ਥਾਂ ਨਹੀਂ ਜਿਹੜੀ ਸ਼ਹੀਦਾਂ ਦੇ ਖੂਨ ਨਾਲ ਭਿੱਜੀ ਨਹੀਂ ਹੋਈ। ਪੂਰਨ ਸਿੰਘ ਤਾਂ ਕਹਿੰਦਾ, ਉਹ ਤੇ ਪਹਿਲਾਂ ਲਿਖ ਕੇ ਗਿਆ, ਕਹਿੰਦੇ ਇੰਨੀਆਂ ਸਿੱਲਾਂ ਨਹੀਂ ਲੱਗੀਆਂ ਜਿੰਨਾ ਸਿੱਲਾਂ ਥੱਲੇ ਸਿਰ ਲੱਗੇ ਹੋਏ ਆ।
ਹਰਮੰਦਰ ਸਾਹਿਬ ਦੀ ਇੱਕ ਇੱਕ ਜਿਹੜੀ ਥਾਂ ਹੈ, ਉਹ ਭਿੱਜੀ ਪਈ ਸ਼ਹੀਦਾਂ ਦੇ ਖੂਨ ਨਾਲ। ਖਾਸ ਕਰਕੇ ਦੋ ਬਾਹੀਆਂ, ਇੱਕ ਪਾਸੇ ਬਾਬਾ ਦੀਪ ਸਿੰਘ, ਇੱਕ ਪਾਸੇ ਬਾਬਾ ਬੁੱਢਾ ਸਾਹਿਬ। ਬਾਬਾ ਬੁੱਢਾ ਸਾਹਿਬ ਦੀ ਬੇਰਖ ਹੈ। ਬਾਬਾ ਦੀਪ ਸਿੰਘ ਜੀ ਨੇ ਉੱਥੇ ਸ਼ਹਾਦਤ ਦਾ ਜਾਮ ਪੀਤਾ ਹੈ। ਜਿੱਥੇ ਸ਼ਹੀਦਾਂ ਤੁਸੀਂ ਦਰਸ਼ਨ ਕਰਦੇ ਹੋ, ਇੱਥੇ ਬਾਬਾ ਜੀ ਦਾ ਸੰਸਕਾਰ ਕੀਤਾ ਗਿਆ ਹੈ, ਸ਼ਹੀਦਗੰਜ। ਤੇ ਇਹ ਵੀ ਸਤਿਗੁਰੂ ਨੇ ਬਖਸ਼ਿਸ਼ ਕੀਤੀ। ਕੱਲ ਪਰਸੋਂ ਵੀ ਕਿਉਂ ਗੁਰੂ ਤੇਗ ਬਹਾਦਰ ਸਾਹਿਬ ਦਾ ਦਿਨ ਆ ਰਹੇ ਨੇ, ਅਗਲੇ ਸਾਲ ਆਉਣਾ।